ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਦੀ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਆ, ਕੁਝ ਚੀਜ਼ ਆ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਹੈ ਜੀ। ਤੇ ਬਾਕੀ ਜਿਹੜੇ ਆਪਣੇ ਪੁਰਾਣੇ ਵਿਊਅਰਸ ਜੀ ਉਹਨਾਂ ਨੂੰ ਪਤਾ ਹੀ ਹੈ, ਨਵੇਂ ਵਿਊਅਰਸ ਲਈ ਆਪਾਂ ਦੱਸ ਰਹੇ ਹਾਂ ਵੀ ਆਪਾਂ ਆਪਣੇ ਚੈਨਲ ਤੇ ਡੇਲੀ ਜਿਹੜੇ ਵਲੌਗਸ ਦੀ ਵੀਡੀਓ ਉਹ ਵੀ ਲੈ ਕੇ ਆਉਂਦੇ ਹਾਂ ਤੇ ਕਦੇ-ਕਦੇ ਆਪਾਂ ਗੁਰਬਾਣੀ ਦੇ ਸੰਬੰਧ ਦੀ ਜਿਹੜੀ ਵੀਡੀਓ ਉਹ ਵੀ ਲੈ ਕੇ ਆਉਂਦੇ ਹਾਂ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਕੁਛ ਕੁ ਤਾਂ ਆਈਡੀਆ ਲੱਗ ਗਿਆ ਹੋਣਾ ਵੀ ਕੋਈ kushkhabri ਹੈ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮੈਂ ਸਿਰਫ ਮੇਨ ਜੀ ਗੱਲ ਥੰਬਨੇਲ ਤੇ ਲਿਖੀ ਸੀ, ਮੈਂ ਪੂਰੀ ਡਿਟੇਲ 'ਚ ਨਹੀਂ ਲਿਖਿਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਉਸ ਮਾਲਕ ਦਾ ਸ਼ੁਕਰਾਨਾ ਵੀ ਕੀਤਾ, ਆਪ ਜੀ ਦਾ ਵੀ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਬਹੁਤ ਸਪੋਰਟ ਕੀਤੀ ਜੀ ਚੈਨਲ ਨੂੰ, ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ, ਅੱਗੇ ਸ਼ੇਅਰ ਵੀ ਕੀਤੀਆਂ ਵੀਡੀਓਜ਼ ਤੁਸੀਂ, ਹਨਾ। ਤੁਸੀਂ ਲਾਈਕ ਕਮੈਂਟ ਵੀ ਪੂਰਾ ਕੀਤਾ ਮਤਲਬ ਕਿ। ਤੇ ਬਾਕੀ ਜਿਹੜਾ ਆਪਣਾ ਜਿਹੜਾ ਚੈਨਲ ਦਾ ਕ੍ਰਾਈਟੀਰੀਆ ਸੀ ਉਹ ਤਾਂ ਛੇਤੀ ਕੰਪਲੀਟ ਹੋ ਗਿਆ ਸੀ। ਤੁਸੀਂ ਵੀ ਦੇਖਿਆ ਹਨਾ ਵੀ ਆਪਣੇ ਜਿਹੜੇ ਸਬਸਕ੍ਰਾਈਬਰ ਉਹ ਵੀ ਛੇਤੀ ਪੂਰੇ ਹੋ ਗਏ ਸੀ, ਵਾਚ ਟਾਈਮ ਵੀ ਹੋ ਗਿਆ ਸੀ। ਤੇ ਆਪਣਾ ਜਿਹੜਾ ਜਿਹੜਾ ਚੈਨਲ ਆ, ਮਤਲਬ ਤੁਹਾਨੂੰ ਕੁਝ ਪਤਾ ਵੀ ਲੱਗ ਗਿਆ ਹੋਣਾ ਵੀ ਜਿਹੜਾ ਮੋਨੋਟਾਈਜ਼ ਹੋ ਚੁੱਕਿਆ। ਤੇ ਬਾਕੀ ਜੀ ਮੈਨੂੰ ਇਹ ਸੀਗਾ ਵੀ ਪਹਿਲਾਂ ਪਿੰਨ ਆ ਜਾਵੇ ਵੀ ਮੈਂ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਹੜਾ ਆਪਣਾ ਹਨਾ ਵੀ ਮੈਂ, ਕਿਉਂਕਿ ਉਦੋਂ ਤੱਕ ਇਹ ਸੀਗਾ ਮਨ ਨੂੰ ਵੀ ਪਤਾ ਨਹੀਂ ਪਿੰਨ ਆਊਗਾ ਕਿ ਨਹੀਂ ਆਊਗਾ, ਪਤਾ ਨਹੀਂ ਸਹੀ ਹੋਊਗਾ ਸਾਰਾ ਕੰਮ ਕਿ ਨਹੀਂ ਹੋਊਗਾ, ਕਿਉਂਕਿ ਮੈਨੂੰ ਇੰਨੀ ਨੌਲੇਜ ਤਾਂ YouTube ਦੇ ਬਾਰੇ ਨਹੀਂ ਸੀ। ਮੈਂ ਵੀ ਮਤਲਬ YouTube ਤੋਂ ਦੇਖ ਦੇਖ ਕੇ ਸਾਰਾ ਸਿੱਖਿਆ ਹਨਾ ਵੀ ਕਿੱਦਾਂ ਕੀ ਕੀ ਚੀਜ਼ ਕਰਨੀ ਹੈ ਜਾਂ ਇੱਕ ਇਨਕਮ ਟੈਕਸ ਦਾ ਜਿਹੜਾ ਫਾਰਮ ਸੀ ਉਹ ਭਰਨਾ ਹਨਾ, ਸਾਰਾ ਕੁਝ YouTube ਦੇ ਥਰੂ ਹੀ ਸਿੱਖਿਆ। ਸੋ ਜਿਹੜਾ ਆਪਣਾ ਜਿਹੜਾ ਚੈਨਲ ਹੈ ਜੀ ਉਹ ਮੋਨੋਟਾਈਜ਼ ਹੋ ਗਿਆ। ਤੇ ਜਿਹੜਾ ਆਪਣਾ ਪਿੰਨ ਹੁੰਦਾ ਤੇ ਉਹ ਵੀ ਆਪਣਾ ਜੀ ਆ ਦੇਖ ਸਕਦੇ ਹੋ ਤੁਸੀਂ, Google AdSense ਦਾ ਜਿਹੜਾ ਪਿੰਨ ਹੈ ਜੀ ਉਹ ਵੀ ਆਪਣਾ ਆ ਗਿਆ ਤੇ ਆਪਾਂ ਫਿਲ ਕਰ ਲਿਆ ਹਨਾ। ਤੇ ਬਾਕੀ ਇਹ ਸੀਗਾ ਮੈਨੂੰ ਵੀ ਜਦੋਂ ਪਿੰਨ ਆ ਜਾਊਗਾ ਫਿਰ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਮੋਨੋਟਾਈਜ਼ ਤਾਂ ਹੋਏ ਨੂੰ ਕਾਫੀ ਟਾਈਮ ਹੋ ਗਿਆ। ਤੇ ਮੈਨੂੰ ਇਹ ਸੀਗਾ ਵੀ ਜਦੋਂ ਗੂਗਲ ਪਿੰਨ ਆ ਜਾਊ, ਕਿਉਂਕਿ ਇਹ ਨਾ ਇਹਨਾਂ ਦਾ ਮਤਲਬ ਕਿ ਕਾਫੀ ਵਾਰ ਵੀਡੀਓਸ ਬਾਕੀਆਂ ਦੀ ਦੇਖੀ ਸੀ ਤਾਂ ਇਹ ਪਤਾ ਚੱਲਦਾ ਸੀ ਵੀ ਜਿਹੜਾ ਇਹ ਪਿੰਨ ਆ ਇਹ ਛੇਤੀ ਕਈ ਵਾਰੀ ਨਹੀਂ ਵੀ ਆਉਂਦਾ, ਕਈ ਵਾਰ 3 ਵਾਰੀ ਅਪਲਾਈ ਕਰਨ ਤੇ ਵੀ ਨਹੀਂ ਆਉਂਦਾ, ਕਈ ਵਾਰ 3 ਵਾਰੀ ਅਪਲਾਈ ਕਰਨ ਤੋਂ ਬਾਅਦ ਵੀ ਨਹੀਂ ਆਉਂਦਾ, ਕਈ ਵਾਰੀ ਕੋਈ ਨਾ ਕੋਈ ਗਲਤੀ ਹੋ ਜਾਂਦੀ ਜਿਹਦਾ ਕਰਕੇ ਪਿੰਨ ਨਹੀਂ ਆਉਂਦਾ। ਤਾਂ ਮੈਨੂੰ ਇਹ ਸੀ ਵੀ ਪਤਾ ਨਹੀਂ ਵੀ ਮੈਂ ਪੂਰੇ ਸਹੀ ਤਰੀਕੇ ਨਾਲ ਮਤਲਬ ਕਿ ਸਾਰਾ ਜਿਹੜੀ ਫਿਲ ਇਹਦੇ ਫਾਰਮ ਭਰਨੇ ਸੀ ਭਰਿਆ ਕਿ ਨਹੀਂ ਭਰਿਆ। ਤੇ ਪਰ ਮਹਾਰਾਜ ਦੀ ਕਿਰਪਾ ਸਦਕਾ ਜੀ, ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ ਵੀ ਆਪਣਾ ਜਿਹੜਾ ਇਹ ਐਡਸਨ ਦਾ ਜਿਹੜਾ ਪਿੰਨ ਆ ਗਿਆ।
ਤੇ ਮਤਲਬ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਮੈਂ ਮਤਲਬ ਦੱਸ ਨਹੀਂ ਸਕਦੀ ਹਨਾ ਵੀ ਕਿੰਨੀ ਕੁ ਖੁਸ਼ੀ ਹੋਈ। ਤੇ ਵੀ ਤੁਸੀਂ ਮੈਨੂੰ ਨਾ ਹੀ ਮੈਂ ਉਮੀਦ ਕੀਤੀ ਸੀ ਜੀ ਵੀ ਐਡੀ ਛੇਤੀ ਵੀ ਆਪਣਾ ਜਿਹੜਾ ਚੈਨਲ ਆ ਇੰਨਾ ਗਰੋ ਕਰ ਜੂਗਾ ਤੇ ਇਸ ਤਰੀਕੇ ਨਾਲ ਚੱਲੂਗਾ, ਕਿਉਂਕਿ ਮੈਂ ਜਿਹੜਾ ਮਨ 'ਚ ਸੋਚ ਕੇ ਚੱਲੀ ਸੀ ਵੀ ਮੈਂ ਜਿਹੜੀ ਮਿਹਨਤ ਕਰਨੀ ਵੀ 1.5 ਸਾਲ ਤੱਕ ਮੈਨੂੰ ਇਹ ਸੀ ਵੀ ਮੋਨੋਟਾਈਜ਼ ਹੀ ਨਹੀਂ ਕਰ ਪਾਉਂਗੀ ਮੈਂ, ਤਾਂ ਮੈਨੂੰ ਇਹ ਲੱਗਦਾ ਸੀ। ਪਰ ਕਹਿੰਦੇ ਹੁੰਦੇ ਆ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਉਹ ਕਿਸੇ ਨੂੰ ਨਹੀਂ ਪਤਾ। ਸੋ ਗੁਰੂ ਸਾਹਿਬ ਨੇ ਬਹੁਤ ਮਿਹਰ ਕੀਤੀ ਤੇ ਤੁਸੀਂ ਸਾਰਿਆਂ ਨੇ ਬਹੁਤ ਸਪੋਰਟ ਕੀਤੀ। ਆਪਣੀ ਜਿਹੜੀ ਪੰਜਵੀਂ ਛੇਵੀਂ ਵੀਡੀਓ ਜਿਹੜੀ ਕਿ ਉਹ ਆਪਣੀ ਕਾਫੀ ਵਧੀਆ ਚੱਲ ਗਈ ਸੀ। ਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਕੋਸ਼ਿਸ਼ ਇਹੀ ਕੀਤੀ ਸੀ ਵੀ ਮੈਂ ਤੁਹਾਡੇ ਨਾਲ ਆਪਦੀ ਹਨਾ ਰਿਐਲਿਟੀ ਜਿਵੇਂ ਅਸੀਂ ਰਹਿ ਰਹੇ ਹਾਂ ਤੇ ਜੋ ਵੀ ਦਿਖਾਵਾ ਨਾ ਦਿਖਾ ਕੇ ਵੀ ਸੱਚਾਈ ਜਿਵੇਂ ਸਾਡਾ ਘਰ ਦੇ ਕੰਡੀਸ਼ਨ ਆ ਜਾਂ ਹਨਾ ਜੋ ਵੀ ਜਿਸ ਤਰੀਕੇ ਨਾਲ ਵੀ ਅਸੀਂ ਰਹਿ ਰਹੇ ਹਾਂ, ਮਿਹਨਤ ਕਰਦੇ ਹਾਂ ਜਿਸ ਤਰੀਕੇ ਨਾਲ ਵੀ, ਸੋ ਵੀ ਮੇਰਾ ਕੋਸ਼ਿਸ਼ ਸੀ ਵੀ ਉਹੀ ਸ਼ੇਅਰ ਕਰਾਂ। ਤੇ ਬਾਕੀ ਮਤਲਬ ਕਿ ਮੈਨੂੰ ਹੁਣ ਵੀ ਯਕੀਨ ਨਹੀਂ ਆ ਰਿਹਾ ਵੀ ਮੇਰੀ ਜਿਹੜੀ ਮਿਹਨਤ ਆ ਉਹ ਸਫਲ ਹੋਈ, ਕਿਉਂਕਿ ਸਭ ਤੋਂ ਵੱਡੀ ਟੈਨਸ਼ਨ ਇਹੀ ਹੁੰਦੀ ਹੈ ਜਦੋਂ ਆਪਾਂ ਫੇਸ ਰਿਵੀਲ ਕਰਕੇ ਆਪਾਂ ਵੀਡੀਓ ਬਣਾਉਂਦੇ ਆ ਹਨਾ, ਵੀ ਪਤਾ ਨਹੀਂ ਕੰਮ ਚੱਲੂ ਜਾਂ ਨਹੀਂ ਚੱਲੂ ਤੇ ਪਤਾ ਨਹੀਂ ਲੋਕ ਕੀ ਕਹਿਣਗੇ ਜਾਂ ਹਨਾ ਵੀ ਕਿਤੇ ਐਵੇਂ ਨਾ ਮਤਲਬ ਕਿ ਹੋ ਜੇ। ਕਿਉਂਕਿ ਮੈਨੂੰ ਇਹ ਸੀਗਾ ਵੀ ਜਿਵੇਂ ਬਾਕੀ ਦੇ ਜਿਹੜੇ ਮੈਂ ਚੈਨਲ ਦੇਖਦੀ ਸੀ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ, ਕੋਈ ਕਹਿੰਦਾ ਸੀ ਮੇਰਾ 8 ਮਹੀਨਿਆਂ ਬਾਅਦ ਮੋਨੋਟਾਈਜ਼ ਹੋਇਆ, ਕੋਈ ਕਹਿ ਰਿਹਾ ਸੀ ਮੇਰਾ ਸਾਲ ਬਾਅਦ ਮੋਨੋਟਾਈਜ਼ ਹੋਇਆ, ਕੋਈ ਕਹਿ ਰਿਹਾ ਸੀ ਮੇਰਾ 2 ਸਾਲ ਹੋ ਗਏ ਹਲੇ ਵੀ ਮੋਨੋਟਾਈਜ਼ ਨਹੀਂ ਹੋਇਆ। ਤਾਂ ਮੈਨੂੰ ਇਹ ਲੱਗਦਾ ਸੀ ਵੀ ਮੈਨੂੰ ਵੀ ਕਿਹੜਾ ਕੋਈ ਜਾਣਦਾ, ਕੋਈ ਫੇਸ ਤੋਂ ਨਹੀਂ ਜਾਣਦਾ ਹਨਾ, ਤਾਂ ਵੀ ਮੈਨੂੰ ਵੀ ਵੱਧ ਤੋਂ ਵੱਧ ਜਿਹੜੇ ਜਾਣਨ ਪਛਾਣਨ ਵਾਲੇ ਚਲੋ ਉਹ ਅਗਲਾ ਸਬਸਕ੍ਰਾਈਬ ਕਰ ਲੂਗਾ, ਤੇ ਵੀ ਬਾਕੀ ਮੈਨੂੰ ਇਹ ਸੀ ਵੀ ਸ਼ਾਇਦ ਨਹੀਂ ਐਡੀ ਛੇਤੀ ਹੋ ਪਾਊਗਾ, ਪਰ ਪਤਾ ਨਹੀਂ ਸੀ ਵੀ ਪਤਾ ਨਹੀਂ ਕਿੱਦਾਂ ਆਪਣੇ ਆਪ ਹੀ ਸਾਰਾ ਕੁਛ ਸਹੀ ਹੁੰਦਾ ਗਿਆ ਜੀ। ਆਪਣੇ ਆਪ ਮਤਲਬ ਸਬਸਕ੍ਰਾਈਬ ਪਰਮਾਤਮਾ ਦੀ ਕਿਰਪਾ ਨਾਲ ਵਧੇ, ਤੁਸੀਂ ਸਪੋਰਟ ਬਹੁਤ ਕੀਤਾ, ਚੈਨਲ ਨੂੰ ਅੱਗੇ ਅਸੀਂ ਸ਼ੇਅਰ ਬਹੁਤ ਕੀਤਾ, ਤੇ ਜਿੰਨੇ ਨੇ ਵੀ ਚਾਹੇ ਤੁਸੀਂ ਲਾਈਕ ਕੀਤਾ, ਚਾਹੇ ਤੁਸੀਂ ਕਮੈਂਟ ਕੀਤਾ, ਚਾਹੇ ਤੁਸੀਂ ਚੈਨਲ ਅੱਗੇ ਸ਼ੇਅਰ ਕੀਤਾ ਹਨਾ ਵੀਡੀਓ ਨੂੰ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਤੇ ਪਰਮਾਤਮਾ ਮਿਹਰ ਕਰੇ, ਮਤਲਬ ਤੁਸੀਂ ਸਾਰਿਆਂ ਨੇ ਜਿਵੇਂ ਸਾਨੂੰ ਸਪੋਰਟ ਕੀਤਾ, ਪਰਮਾਤਮਾ ਤੁਹਾਡੇ ਸਾਰਿਆਂ ਦੀਆਂ ਮਤਲਬ ਕਿ ਮਨੋਕਾਮਨਾ ਉਸੇ ਤਰੀਕੇ ਨਾਲ ਪੂਰੀਆਂ ਕਰਨ, ਉਸੇ ਤਰੀਕੇ ਨਾਲ ਗੁਰੂ ਸਾਹਿਬ ਤੁਹਾਡੇ ਸਾਰਿਆਂ ਦੇ ਕੰਮਾਂ ਨੂੰ ਰੰਗ ਭਾਗ ਲਾਉਣ। ਕਿਉਂਕਿ ਮੇਰੇ ਲਈ ਜੀ ਤੁਸੀਂ ਅਗਰ ਮੈਂ ਕਹਾਂ ਤੇ ਇੱਕ ਰੱਬ ਦੀ ਤਰ੍ਹਾਂ ਹੀ ਹੋ, ਕਿਉਂਕਿ ਕਹਿੰਦੇ ਹੁੰਦੇ ਨਾ ਵੀ ਜੋ ਵੀ ਆਪਣੇ ਕੋਈ ਹੈਲਪ ਕਰਦਾ ਜਾਂ ਆਪਾਂ ਨੂੰ ਸਹਾਰਾ ਦਿੰਦਾ ਜਾਂ ਆਪਾਂ ਨੂੰ ਸਪੋਰਟ ਕਰਦਾ, ਤਾਂ ਉਹ ਬਹੁਤ, ਚਾਹੇ ਕਿਸੇ ਨੇ ਥੋੜ੍ਹੀ ਕੀਤੀ ਜ਼ਿਆਦਾ ਕੀਤੀ, ਤੇ ਬਹੁਤ ਮਾਇਨੇ ਰੱਖਦੀ ਹੈ ਜੀ ਮੇਰੇ ਲਈ। ਮੇਰੇ ਲਈ ਹਰ ਇੱਕ ਵਿਊਅਰਸ, ਹਰ ਇੱਕ ਸਬਸਕ੍ਰਾਈਬਰ ਮਤਲਬ ਕਿ ਜਿਹੜਾ ਕਮੈਂਟ ਕਰਦਾ, ਲਾਈਕ ਕਰਦਾ, ਉਹ ਹਰ ਇੱਕ ਮਤਲਬ ਕਿ ਇਨਸਾਨ ਮੇਰੇ ਲਈ ਮਾਇਨੇ ਰੱਖਦਾ। ਸੋ ਮੈਂ ਵੀ ਕੋਸ਼ਿਸ਼ ਕਰਦੀ ਹਾਂ ਵੀ ਮੈਂ ਤੁਹਾਡੇ ਹਰ ਇੱਕ ਮੈਸੇਜ ਦਾ ਰਿਪਲਾਈ ਕਰ ਸਕਾਂ। ਥੋੜ੍ਹੇ ਕੁ ਦਿਨ ਹੋ ਗਏ ਜਦੋਂ ਮੈਂ ਆਪਣਾ ਘਰ ਦਾ ਕੰਮ ਚੱਲ ਰਿਹਾ, ਥੋੜ੍ਹਾ ਮੈਂ ਮੈਸੇਜ ਲੇਟ ਰਿਪਲਾਈ ਕਰਦੀ ਹਾਂ, ਕਿਉਂਕਿ ਟਾਈਮ ਨਹੀਂ ਕਈ ਵਾਰੀ ਮਿਲਦਾ ਤੇ ਉਹਦਾ ਕਰਕੇ ਫਿਰ ਮੈਂ ਥੋੜ੍ਹਾ ਲੇਟ ਹੋ ਜਾਂਦੀ ਹਾਂ। ਪਰ ਮੈਂ ਆਥਣ ਤੱਕ 12 ਘੰਟੇ ਦੇ ਵਿੱਚ ਵਿੱਚ ਮਤਲਬ ਕੋਸ਼ਿਸ਼ ਹੁੰਦੀ ਹੈ ਵੀ ਮੈਂ ਰਿਪਲਾਈ ਕਰ ਦੇਵਾਂ, ਕਿਉਂਕਿ ਅਗਲੇ ਦਿਨ ਫਿਰ ਦੂਸਰੀ ਵੀਡੀਓ ਪਾਉਣੀ ਹੁੰਦੀ ਹੈ ਤੇ ਫਿਰ ਉਹਦੇ ਵੀ ਆਪਾਂ ਨੂੰ ਮੈਸੇਜ ਆਉਣੇ ਹੁੰਦੇ ਆ।
ਸੋ ਮੈਨੂੰ ਮਤਲਬ ਉਮੀਦ ਜਿਹੜੀ ਨਹੀਂ ਸੀ ਤੇ ਵੀ ਪਰਮਾਤਮਾ ਨੇ ਆਪਣੀ ਉਹ ਮਿਹਨਤ ਨੂੰ ਮਤਲਬ ਕਿ ਫਲ ਲਾਇਆ, ਹਨਾ। ਤੇ ਹੁਣ ਦੇਖੋ ਵੈਰੀਫਿਕੇਸ਼ਨ ਵਗੈਰਾ ਜਿਹੜੀ ਐਡਰੈਸ ਦੀ ਆ ਉਹ ਹੋ ਗਈ ਆ ਆਪਣੀ, ਤੇ ਜਿਹੜਾ ਇੱਕ ਟੈਕਸ ਦਾ ਆਪਣਾ ਹੁੰਦਾ ਉਹ ਵੀ ਫਿਲ ਹੋ ਗਿਆ। ਤੇ ਬਾਕੀ ਜੇ ਕੋਈ ਜਿਵੇਂ ਹੁਣ ਆਪਣੇ ਕਈ ਵਿਊਅਰਸ ਇੱਦਾਂ ਦੇ ਜਿਹੜੇ ਖੁਦ ਵੀ ਵੀਡੀਓਜ਼ ਬਣਾਉਂਦੇ ਆ, ਹਨਾ, ਤਾਂ ਮੈਂ ਜੇ ਉਹ ਕਈ ਵਾਰੀ ਹੁੰਦਾ ਕਿ ਵੀ ਆਪਾਂ ਕਿਵੇਂ ਅੱਗੇ ਜਾ ਕੇ ਸਾਰਾ ਕਰਨਾ, ਤਾਂ ਮੈਂ ਉਹਨਾਂ ਨੂੰ ਇਹ ਦੱਸੂੰਗੀ ਜੀ ਕਿ ਮੈਂ ਬਾਕੀ ਦੀ ਵੀਡੀਓਜ਼ ਦੇਖ ਕੇ ਹੀ ਮੈਂ ਸਾਰਾ ਜਿਵੇਂ ਫੋਰਮ ਫਿਲ ਕਰਨਾ, ਹਨਾ, ਐਡਰੈਸ ਫਿਲ ਕਰਨਾ, ਹਰ ਇੱਕ ਚੀਜ਼ ਬੜੇ ਧਿਆਨ ਨਾਲ ਆਰਾਮ ਨਾਲ ਦੇਖ ਕੇ ਚੰਗੀ ਤਰ੍ਹਾਂ ਸਮਝ ਕੇ ਫੇਰ ਕੀਤੀ ਆ। ਤੁਸੀਂ ਵੀ ਮਤਲਬ ਕਿ ਹੋਰ ਕਾਫੀ ਜਿਹੜੀਆਂ ਆਪਣੇ ਨਾ ਟੈਕ ਦੀਆਂ ਵੀਡੀਓਜ਼ ਹੁੰਦੀਆਂ, ਜਿਹੜੇ ਚੈਨਲ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿੰਦੇ ਆ ਵੀ ਕਿਵੇਂ ਚੈਨਲ ਚਲਾਉਣਾ ਜਾਂ ਕਿਵੇਂ ਸ਼ੁਰੂ ਕਰਨਾ, ਕਿਵੇਂ ਬਣਾਉਣਾ, ਤੁਸੀਂ ਵੀ ਉਹਨਾਂ ਤੋਂ ਦੇਖ ਕੇ ਮਤਲਬ ਆਪਣਾ ਸਿੱਖ ਸਕਦੇ ਹੋ ਅਗਰ ਤੁਸੀਂ ਕੋਈ ਤੁਹਾਡੀ ਮਨ ਦੀ ਡਾਊਟ ਆ। ਕਿਉਂਕਿ ਮੈਂ ਵੀ ਹਾਲੇ ਇੰਨੀ ਜ਼ਿਆਦਾ ਜੇ ਮੈਂ ਕਹਾਂ, ਕਿਉਂਕਿ ਆਪ ਦੀ ਤਾਂ ਬੰਦਾ ਨਾ, ਜਿਵੇਂ ਹੁਣ ਮੈਂ ਆਪਣੀ ਜਿਹੜੀ ਇਨਫੋਰਮੇਸ਼ਨ ਫਿਲ ਕਰੀ ਸੀ ਜਿਹੜੇ ਫਾਰਮ ਵਗੈਰਾ, ਤਾਂ ਉੱਥੇ ਮੈਨੂੰ ਐਂ ਸੀਗਾ ਵੀ ਚਲੋ ਮੈਂ ਆਪਣਾ ਕੰਮ ਕਰ ਰਹੀ ਹਾਂ, ਵੀ ਹੋ ਗਿਆ ਠੀਕ ਆ, ਅਗਰ ਗਲਤ ਵੀ ਹੋ ਗਿਆ ਤਾਂ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਰਹੀ। ਲੇਕਿਨ ਜੇ ਕਿਸੇ ਆਪਾਂ ਦੂਸਰੇ ਨੂੰ ਜਾਣਕਾਰੀ ਦੇਣੀ ਹੁੰਦੀ ਆ ਤਾਂ ਫਿਰ ਉੱਥੇ ਥੋੜ੍ਹਾ ਜਿਹਾ ਡਰ ਲੱਗਦਾ ਵੀ ਕਿਤੇ ਆਪਣੇ ਕਰਕੇ ਕਿਸੇ ਦੀ ਮਿਹਨਤ ਆ ਜਿਹੜੀ ਖਰਾਬ ਨਾ ਹੋ ਜੇ, ਹੈ ਨਾ, ਜਾਂ ਆਪਣੇ ਕਰਕੇ ਕਿਸੇ ਦਾ ਨੁਕਸਾਨ ਨਾ ਹੋ ਜੇ। ਸੋ ਤੁਸੀਂ ਵੀ ਅਗਰ ਜਿਵੇਂ ਮਤਲਬ ਕਿ ਜਾਣਕਾਰੀ ਦੇਖਣਾ ਚਾਹੁੰਦੇ ਹੋ ਵੀ ਕਿਵੇਂ ਚੈਨਲ ਚਲਾਉਣਾ ਜਾਂ ਕਿਵੇਂ ਚੈਨਲ ਨੂੰ ਮਤਲਬ ਕਿ ਮੋਨੋਟਾਈਜ਼ ਕਰਨਾ ਜਾਂ ਕੀ ਕੀ ਪ੍ਰੋਸੈਸ ਨੇ, ਹੈ ਨਾ, ਉਹ ਤੁਸੀਂ ਜਿਹੜੇ ਬਾਕੀ ਦੇ ਟੈਕ ਦੇ ਚੈਨਲ ਹੁੰਦੇ ਆ, ਉਹ ਹੁੰਦੇ ਤਾਂ ਹਿੰਦੀ 'ਚ ਨੇ, ਕਿਉਂਕਿ ਪੰਜਾਬੀ ਦੇ ਵਿੱਚ ਕੋਈ ਹਾਲੇ ਤੱਕ ਇਹਨਾਂ ਦਾ ਟੈਕ ਦਾ ਚੈਨਲ ਮੈਂ ਨਹੀਂ ਦੇਖਿਆ ਵੀ ਜਿਹੜੇ ਆਪਾਂ ਨੂੰ ਜਾਣਕਾਰੀ ਦੇ ਸਕੇ ਵੀ ਆਪਾਂ ਕਿਵੇਂ ਸਾਰਾ ਫਿਲ ਕਰਨਾ, ਕਿਵੇਂ ਆਪਾਂ ਫੋਰਮ ਵਗੈਰਾ ਭਰਨੇ ਆ। ਤੁਸੀਂ ਉੱਥੋਂ ਦੇਖ ਸਕਦੇ ਹੋ, ਸਮਝ ਆ ਜਾਂਦਾ ਜੀ ਹੌਲੀ ਹੌਲੀ। ਤੇ ਬਾਕੀ ਮੈਂ ਫਿਰ ਬਸ ਇਹੀ ਕਹੂੰਗੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਹਾਡੇ ਸਾਰਿਆਂ ਦੇ ਸਪੋਰਟ ਤੋਂ ਬਿਨਾਂ ਇਹ ਨਹੀਂ ਹੋ ਸਕਦਾ ਸੀ। ਮੈਨੂੰ ਮਤਲਬ ਕਿ ਅਗਰ ਇਹ ਸਾਡੇ ਚੈਨਲ ਨੂੰ ਇੱਥੋਂ ਤੱਕ ਪਹੁੰਚਾਇਆ, ਉਹ ਤੁਸੀਂ ਪਹੁੰਚਾਇਆ, ਉਹ ਪਰਮਾਤਮਾ ਨੇ ਪਹੁੰਚਾਇਆ। ਸੋ ਪਰਮਾਤਮਾ ਦਾ ਵੀ ਸ਼ੁਕਰਾਨਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਉਹ 5K ਹੋਣ ਵਾਲੇ ਨੇ ਕੰਪਲੀਟ। ਤੇ ਵੀ ਜਿੰਨਾ ਮਤਲਬ ਕਿ ਜਿੰਨਾ ਕੁ ਮੈਂ ਸੋਚਿਆ ਸੀ ਉਸ ਤੋਂ ਕਈ ਗੁਣਾ ਜ਼ਿਆਦਾ ਵਧੀਆ ਮੈਨੂੰ ਰਿਸਪੌਂਸ ਮਿਲਿਆ, ਕਈ ਗੁਣਾ ਜ਼ਿਆਦਾ ਮੈਨੂੰ ਤੁਹਾਡਾ ਸਪੋਰਟ ਮਿਲਿਆ, ਤੁਹਾਡਾ ਸਾਥ ਮਿਲਿਆ। ਤੇ ਬਾਕੀ ਜਦੋਂ ਕਈ ਵਾਰੀ ਮਨ ਡੋਲਿਆ, ਤੁਸੀਂ ਹੱਲਾਸ਼ੇਰੀ ਬਹੁਤ ਦਿੱਤੀ, ਤੁਸੀਂ ਹੌਸਲਾ ਵੀ ਬਹੁਤ ਦਿੱਤਾ ਤੇ ਮਤਲਬ ਮੈਨੂੰ ਸਮਝਾਇਆ ਬਹੁਤ ਵਧੀਆ ਪਿਆਰ ਪਿਆਰ ਨਾਲ ਵਧੀਆ, ਹਨਾ। ਤੁਸੀਂ ਕਈਆਂ ਨੇ ਮੈਨੂੰ ਭੈਣ ਕਿਹਾ, ਕਈਆਂ ਨੇ ਧੀ ਕਿਹਾ, ਕਈਆਂ ਨੇ ਪੁੱਤ ਕਿਹਾ, ਕਈਆਂ ਨੇ ਛੋਟੀ ਭੈਣ ਕਿਹਾ, ਕਈਆਂ ਨੇ ਵੱਡੀ ਕਿਹਾ। ਸੋ ਉਹ ਤੋਂ ਫਿਰ ਮੈਨੂੰ ਇਹ ਲੱਗਦਾ ਸੀ ਕਿ ਮੈਨੂੰ ਵੀ ਐਂ ਲੱਗਦਾ ਸੀ ਮੇਰੀ ਫੈਮਿਲੀ ਹੀ ਹੈ ਮੈਨੂੰ ਜਿਹੜੀ ਸਮਝਾ ਰਹੀ ਆ, ਕਿਉਂਕਿ ਜਦੋਂ ਆਪਾਂ ਨੂੰ ਕੋਈ ਆਪਾਂ ਜੋ ਚੀਜ਼ ਸੋਚੀ ਨਹੀਂ ਹੁੰਦੀ ਉਸ ਤੋਂ ਵੱਧ ਕੇ ਆਪਣੀ ਪਰਮਾਤਮਾ ਝੋਲੀ ਪਾ ਦੇਣਾ, ਤਾਂ ਹੈਰਾਨੀ ਹੁੰਦੀ ਹੈ ਵੀ ਅੱਛਾ ਮੈਂ ਵੀ ਇਹ ਕਰ ਸਕਦੀ ਹਾਂ, ਮੈਂ ਵੀ ਇਹ ਕੀਤਾ। ਤਾਂ ਹੁਣ ਵੀ ਮੈਨੂੰ ਯਕੀਨ ਨਹੀਂ ਹੋ ਰਿਹਾ। ਮੈਨੂੰ ਇੱਕ ਦਿਨ ਅਰਮਾਨ ਹੱਸਣ ਲੱਗ ਗਿਆ ਕਿ ਮੰਮੀ ਹੁਣ ਤੂੰ ਯੂਟਿਊਬਰ ਬਣ ਗਈ ਆ।
ਪਰ ਪਤਾ ਨਹੀਂ ਕਿਉਂ ਮੈਨੂੰ ਫੀਲ ਹਲੇ ਵੀ ਨਹੀਂ ਹੋਇਆ। ਮੈਂ ਅਰਮਾਨ ਨੂੰ ਵੀ ਕਿਹਾ, ਮੈਂ ਕਿਹਾ ਵੀ ਪਰ ਅਰਮਾਨ, ਮੈਨੂੰ ਫੀਲ ਹੀ ਨਹੀਂ ਹੋ ਰਿਹਾ ਕਿ ਮੈਂ ਯੂਟਿਊਬਰ ਬਣ ਗਈ ਹਾਂ, ਕਿਉਂਕਿ ਜੋ ਸੇਮ ਪਹਿਲਾਂ ਸੋਚਦੀ ਸੀ ਉਵੇਂ ਹੀ ਹੈ। ਕੋਈ ਆਪਾਂ ਕਹਿੰਦੇ ਨੇ ਵੀ ਅੰਦਰ ਆਪਣੀ ਸੋਚ ਬਦਲੀ ਆ, ਹਨਾ, ਆਪਾਂ ਨੂੰ ਫੀਲਿੰਗ ਬਦਲੀ ਵੀ ਹਾਂ ਵੀ ਆਪਾਂ ਕੁਛ ਵੀ ਜਾਂ ਆਪਾਂ ਯੂਟਿਊਬਰ ਬਣ ਗਏ ਜਾਂ ਆਪਾਂ ਇੰਨੇ ਕਾਮਯਾਬ ਹੋ ਗਏ, ਤਾਂ ਐਂ ਲੱਗਦਾ ਵੀ ਨਹੀਂ ਜੇ ਪਹਿਲਾਂ ਜਿਵੇਂ ਨਾਰਮਲ ਸੀ ਉਵੇਂ ਹੀ ਆ। ਸੋ ਮਹਾਰਾਜ ਅੱਗੇ ਵੀ ਅਰਦਾਸ ਕਰਦੇ ਹਾਂ, ਪਰਮਾਤਮਾ ਵੀ ਇੱਦਾਂ ਹੀ ਰੱਖੀ ਤੇ ਕਦੇ ਇਹ ਮਨ ਵਿੱਚ ਸੋਚ ਆਉਣ ਵੀ ਨਾ ਦਈਂ, ਕਿਉਂਕਿ ਹਨਾ ਵੀ ਪਰਮਾਤਮਾ ਨਿਮਰਤਾ ਹੀ ਬਣਾਈ ਰੱਖੇ, ਉਹੀ ਬਹੁਤ ਵੱਡੀ ਕਿਰਪਾ। ਤੇ ਬਾਕੀ ਬਸ ਜੀ ਇਹੀ ਵੀਡੀਓ ਸੀ ਅੱਜ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤੇ ਥੋੜਾ ਲੇਟ ਹੋ ਗਈ ਮੈਂ ਵੀਡੀਓ ਬਣਾਉਣ ਲੱਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਥੋੜਾ ਖਿਲਾਰਾ ਪਿਆ ਹੋਇਆ, ਕਿਉਂਕਿ ਘਰ ਆਪਣੇ ਮਿਸਤਰੀ ਲੱਗੇ ਹੋਏ ਨੇ। ਹਲੇ ਅੱਜ ਤਾਂ ਤੁਹਾਡੇ ਨਾਲ ਮੈਂ ਨਹੀਂ ਸ਼ੇਅਰ ਕੀਤਾ ਵੀ ਕਿੰਨਾ ਕੁ ਕੰਮ ਕੰਪਲੀਟ ਹੋ ਗਿਆ। ਆਪਾਂ ਕੱਲ ਦੀ ਵੀਡੀਓ 'ਚ ਦੇਖਾਂਗੇ ਜੀ, ਇਹਨਾਂ ਨੇ ਕੱਲ ਨੂੰ ਆਪਣੇ ਚਾਦਰਾਂ ਪਾਉਣੀਆਂ ਨੇ ਪਸ਼ੂਆਂ ਵਾਸਤੇ, ਅਗਰ ਉਹ ਕੰਪਲੀਟ ਹੋ ਗਈਆਂ ਤੇ ਰਸੋਈ ਦੇ ਵਿੱਚ ਇੱਕ ਸੈਲਫ ਪਾਉਣੀ ਆ, ਤਾਂ ਫਿਰ ਤੁਹਾਡੇ ਨਾਲ ਕੱਲ ਨੂੰ ਸ਼ੇਅਰ ਕਰਾਂਗੇ, ਨਹੀਂ ਫਿਰ ਪਰਸੋਂ ਸ਼ੇਅਰ ਕਰਾਂਗੇ। ਤੇ ਬਾਕੀ ਮਤਲਬ ਕਿ ਪਰਮਾਤਮਾ ਨੇ ਹਰ ਪੱਖੋਂ ਮਤਲਬ ਕਿ ਬਹੁਤ ਮਿਹਰ ਕੀਤੀ ਹੈ ਜੀ। ਤੁਸੀਂ ਬਹੁਤ ਸਪੋਰਟ ਕੀਤਾ ਹੈ। ਤੁਸੀਂ ਮਤਲਬ ਕਿ ਜਦੋਂ ਵੀ ਮੇਰਾ ਮਨ ਡੋਲਿਆ, ਮਤਲਬ ਤੁਸੀਂ ਮੈਨੂੰ ਹੌਸਲਾ ਦਿੱਤਾ ਆਪਣੇ ਪਰਿਵਾਰ ਦੀ ਤਰ੍ਹਾਂ, ਆਪਣੇ ਬੱਚੇ ਦੀ ਤਰ੍ਹਾਂ, ਹਨਾ। ਸੋ ਉਹਦੇ ਲਈ ਫੇਰ ਇੱਕ ਵਾਰੀ ਸ਼ੁਕਰਾਨਾ। ਮਤਲਬ ਮੇਰੇ ਕੋਲ ਕੋਈ, ਮੈਂ ਬਾਰ-ਬਾਰ ਸ਼ੁਕਰਾਨਾ ਤਾਂ ਕਰ ਰਹੀ ਹਾਂ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਜੀ, ਕੋਈ ਸ਼ਬਦ ਨਹੀਂ ਹੈ ਤੁਹਾਡਾ ਧੰਨਵਾਦ ਕਰਨ ਲਈ। ਸੋ ਤਾਂ ਕਰਕੇ ਵੀ ਮੈਂ ਨਾ ਤਾਂ ਇਸ ਚੀਜ਼ ਨੂੰ ਬਿਆਨ ਕਰ ਸਕਦੀ ਹਾਂ ਸ਼ਬਦਾਂ ਦੇ ਵਿੱਚ ਵੀ ਮਨ 'ਚ ਕਿੰਨੀ ਖੁਸ਼ੀ ਆ। ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਰੱਬ ਸਭ ਦਾ ਪਰਮਾਤਮਾ ਭਲਾ ਕਰੇ, ਸਭ ਦੀ ਮਨੋਕਾਮਨਾ ਪੂਰੀ ਕਰੇ, ਪਰਮਾਤਮਾ ਇਸੇ ਤਰ੍ਹਾਂ ਸਭ ਦੇ ਕਾਰਜ ਸਵਾਰੇ। ਸੋ ਚਲੋ ਜੀ, ਬਸ ਇੰਨੀ ਕੁ ਵੀਡੀਓ ਅੱਜ ਆਪਾਂ ਕਰਦੇ ਹਾਂ ਵੀਡੀਓ the and. ਤੇ ਬਾਕੀ ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।